ਹੰਬੜਾਂ ਵਿਖੇ ਸਮਾਜ ਭਲਾਈ ਸੰਸਥਾ ਦੀ ਇੱਕ ਅਹਿਮ ਮੀਟਿੰਗ ਪ੍ਧਾਨ ਸ਼ਰਨਜੀਤ ਸਿੰਘ ਸਾਹਨੀ, ਸਮਾਜ ਸੇਵੀ ਗੁਰਚਰਨ ਸਿੰਘ ਬਾਠ ਦੀ ਅਗਵਾਈ ਹੇਠ ਹੋਈ।
ਇਹ ਬਹੁਤ ਹੀ ਵਧੀਆ ਕੰਮ ਕਰ ਰਹੀ ਹੈ। ਸਾਡੇ ਸਵਰਗਵਾਸੀ ਪ੍ਰਿੰਸੀਪਲ ਸੁਖਦੇਵ ਸਿੰਘ ਚੋਪੜਾ ਜੀ ਨੇ ਸ਼ੁਰੂ ਕੀਤੀ ਸੀਗੀ। ਉਸ ਤੋਂ ਬਾਅਦ ਸਾਹਨੀ ਸਾਹਿਬ, ਬਾਠ ਸਾਹਿਬ ਬਹੁਤ ਵਧੀਆ ਸੇਵਾਵਾਂ ਨਿਭਾ ਰਹੇ ਨੇ। ਆਪਾਂ ਤਾਂ ਇਹ ਕਹਿੰਦੇ ਵੀ ਬਹੁਤ ਇਹਦੇ ਵਿੱਚ ਹੋਰ ਵੀ ਵੱਧ ਤੋਂ ਵੱਧ ਲੋਕਾਂ ਨੂੰ ਆਉਣਾ ਚਾਹੀਦਾ ਤੇ ਗਰੀਬ ਲੜਕੀਆਂ ਦੇ ਜਾਂ ਕੋਈ ਇਲਾਜ ਦੀਆਂ ਬੇਸਹਾਰਾ ਬੰਦਾ ਵਾ, ਉਹਦਾ ਇਲਾਜ ਹੋਣਾ ਚਾਹੀਦਾ ਵਾ। ਇਹ ਸੰਸਥਾ ਬਹੁਤ ਵਧੀਆ ਉਪਰਾਲੇ ਕਰ ਰਹੀ ਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਲੜਕੀਆਂ ਦੀ ਸ਼ਾਦੀ ਕਰਨਾ ਹੈ ਤੇ ਇਹ 20-21 ਸਾਲ ਤੋਂ ਚੱਲ ਰਹੀ ਹੈ। ਜਿਹਦੇ ਤਕਰੀਬਨ ਜਦੋਂ ਸ਼ੁਰੂ ਹੋਈ ਸੀ ਤਾਂ ਮੈਂਬਰ ਕਾਫੀ ਜ਼ਿਆਦਾ ਸੀ, ਪਰ ਹੌਲੀ ਹੌਲੀ ਹੁਣ ਮੈਂਬਰਾਂ ਦੀ ਗਿਣਤੀ 15-20 ਤੇ ਆ ਗਈ ਹੈ, ਜਿਹੜੇ ਕਿ ਹੁਣ ਹੋਰ ਦੁਬਾਰਾ ਦਾਨੀ ਸੱਜਣਾਂ ਦੇ ਸਹਿਯੋਗ ਦੇ ਨਾਲ ਇਹਨੂੰ ਹੋਰ ਅਸੀਂ ਪ੍ਰਫੁੱਲਤ ਕਰ ਰਹੇ ਹਾਂ, ਜੋ ਕਿ ਪਹਿਲਾਂ 5100 ਰੁਪਈਆ ਰਾਸ਼ੀ ਸੀ, ਹੁਣ ਵਧਾ ਕੇ 7100 ਰੁਪਈਆ ਕਰ ਦਿੱਤੀ ਹੈ। ਇਹਦੇ ਨਾਲ ਭਾਈਚਾਰਾ ਵੀ ਵੱਧਦਾ ਹੈ ਤੇ ਗਰੀਬ ਲੋਕਾਂ ਨੂੰ ਜਿਹੜਾ ਹੈਗਾ ਇਹਦੀ ਮਦਦ ਵੀ ਮਿਲਦੀ ਹੈ। ਸੋ ਹੋਰ ਵੀ ਦਾਨੀ ਸੱਜਣਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇਸ ਸੰਸਥਾ ਦੇ ਨਾਲ ਜੁੜਨ ਦੀ ਕਿਰਪਾਲਤਾ ਕਰਨ, ਤਾਂ ਕਿ ਹੋਰ ਵੀ ਕਿਸੇ ਗਰੀਬ ਲੋਕਾਂ ਦਾ ਭਲਾ ਹੋ ਸਕੇ ਜਾਂ ਇਹਦੇ ਨਾਲ ਕੋਈ ਹੋਰ ਵੀ ਸੇਵਾਵਾਂ ਜਿਹੜੀਆਂ ਨੇ ਉਹ ਭਲਾਈ ਦੇ ਤੌਰ ਤੇ ਸ਼ੁਰੂ ਕੀਤੀਆਂ ਜਾ ਸਕਦੀਆਂ।
ਹਾਂਜੀ।
ਬੋਲ ਦੇ।
ਚੱਲ, ਚੱਲ, ਠੀਕ ਆ।